Surprise ਦਿੱਤਾ ਤੈਨੂੰ ਚੱਕ।
ਚੱਕ ਬਈ ਪੈਸੇ ਲੱਗੇ ਜੇ ਉੱਥੇ ਤੂੰ ਹੁੰਦੀ ਓਏ ਤੂੰ ਤਾਂ ਲਾੜੀ ਬਣਾਈ ਭਾਈ ਨਾ।
ਬਾਸ ਬਸ ਮਰ ਗਈ
ਆ ਡੈਡੀ ਅੱਜ Surprise ਦਊ ਮੰਮੀ ਨੂੰ ਲਿਜਾ ਕੇ।
ਅੱਜ ਤਾਂ ਤੇਰੇ ਪਿਓ ਨਾਲ ਅਸੀਂ ਅੱਜ ਵੀ ਅੱਧੀ ਰਾਤ ਕੀਤੀ।
ਮੈਂ ਸੱਚੀ ਇਹ ਤਾਂ ਦੋਨੇ ਸਾਡੇ ਓਕੇ ਆ।
ਆਹ ਦੇਖੋ ਜੀ
ਆਹ ਲਾ ਕਿਚਨ ਮੈਟ ਹਾਂਜੀ। ਇੱਕ ਮਿੰਟ ਮੈਨੂੰ ਫੜ ਕੇ ਦੇਖ ਲਾਂ ਮੈਂ।
ਇਹ ਸਾਰੇ ਹਾਂ ਹਾਂ ਜ਼ਰੂਰ ਸਲਿੱਪ ਨਹੀਂ ਹੁੰਦਾ ਬੰਦਾ
ਹਮ
ਲਓ ਜੀ ਪਹੁੰਚ ਚੁੱਕੇ ਆ ਜੀ ਆਰ ਫਰਨਿਸ਼ਿੰਗ ਵਾਲਿਆਂ ਦੇ।
ਹੈਂ
ਇੱਥੋਂ ਲੈ ਕੇ ਜਾਣਾ?
ਹਮ
ਲੈਣਾ ਕੀ ਆ?
ਚਾਦਰਾਂ ਦੇਖਣੀਆਂ।
ਚਲੋ ਆ ਜਾਓ ਫਿਰ ਅੱਜ ਡੈਡੀ ਲੈ ਕੇ ਦਊਗਾ ਮੰਮੀ ਨੂੰ Surprise ਹੈ। ਚਲੋ।
ਗੱਲ ਕਰੇ ਵਾਸਤੇ।
ਲਾਈਟਾਂ ਦਾ ਹੀ ਮੁੱਲ ਆ। ਲਾਈਟਾਂ ਨੇ ਚਾਨਣ ਪਾਉਣਾ ਇਹਨਾਂ ਤੇ। ਕਬਰ ਲੈਣੀ ਆ ਕਿ ਰਜਾਈ ਲੈਣੀ ਆ?
ਹਮ
ਲੈਣਾ ਕੀ ਆ?
ਉਹ ਪੂਰਾ ਸੈੱਟ ਹੀ ਸਰਦੀਆਂ ਵਾਲਾ ਉਹਦੇ ਵਿੱਚ ਰਜਾਈ ਦਾ ਕਵਰ ਹੋਊਗਾ ਇੱਕ ਚਾਦਰ ਹੁੰਦੀ ਆ ਪਿੱਲੋ ਕਵਰ ਹੁੰਦੇ ਆ।
ਹੂੰ।
ਕੋਈ ਕਾਟਨ ਦੀਆਂ ਲੱਗਦੀਆਂ ਮੈਨੂੰ। ਹਮ
ਇਹ ਤਾਂ ਉਹੀ ਹੈ ਜਿਹੇ ਭੈਣ ਭੈਣੇ ਨਹੀਂ ਲੈ ਕੇ ਆਈ ਸੀ ਉਹ
ਉਹ ਤਾਂ ਫਲੋਰੀਡਾ ਤੇ ਸੀ।
ਹਾਂ ਸੋਰੀ ਤਾਂ
ਨਾ ਹੀ ਡਿਜ਼ਾਈਨ ਮੈਂ ਵੇਖਿਆ ਸੀ।
ਆਹੀ
ਇੱਕ ਸਾਡੇ ਕੋਲ ਟੀਮਾ ਗੋਲਡ ਕੰਪਨੀ ਦਾ ਸੈੱਟ ਹੈ ਜੀ ਇਹ ਵਧੀਆ ਅੱਛੀ ਕੰਪਨੀ ਹੈ ਕੱਪੜੇ ਦੀ ਬੁਰ ਨਹੀਂ ਆਣੀ ਖਰਾਬ ਨਹੀਂ ਹੋਏਗਾ ਸਲਿੱਪ ਨਹੀਂ ਕਰੇਗੀ ਚਾਦਰ ਹਾਂਜੀ ਨਹੀਂ ਫਲੈਬ ਫਲੈਬ ਹੁੰਦਾ ਹੈਗਾ ਜੇ ਪਤਾ ਧੋਏ ਧੋਏ ਨਾਲ ਖਰਾਬ ਹੁੰਦੀ ਹੈ ਬਾਕੀ ਇਹ ਚੀਜ਼ ਦੀ ਕੋਈ ਕੰਪਲੇਂਟ ਨਹੀਂ ਹੋਣੀ
ਓਕੇ। ਜਿੱਪ ਵਾਲੇ ਕਵਰ ਆ? ਨਹੀਂ, ਦੂਸਰੇ ਹੀ ਆ। ਠੀਕ ਹੈ ਠੀਕ ਹੈ।
ਹੂੰ ਉਹ ਮੋਟੇ ਬਹੁਤ ਬਸ ਉਹ ਪਾਣੀ ਤਾਂ
ਇਹ ਆਪਣਾ ਕਵਰ ਹੋ ਗਿਆ।
ਆਹ ਰਜਾਈ ਦਾ ਕਵਰ ਆ ਉਹ ਬੈਡਸ਼ੀਟ ਹੈਗੀ ਆ ਕਿੰਗ ਸਾਈਜ਼ ਹਾਂਜੀ ਸਾਈਜ਼ ਡੱਬੇ ਦਾ 108 ਸਾਈਜ਼ ਹੁੰਦਾ ਹਾਂਜੀ ਬੈਡਸ਼ੀਟ ਵੀ ਕਿੰਗ ਸਾਈਜ਼ ਹੋਊਗੀ ਹਾਂਜੀ ਸਿੰਗਲ ਲੱਗ ਜਾਊ ਸਾਈਜ਼ ਮੈਡਮ ਇਹੀ ਸਾਈਜ਼ ਹੁੰਦਾ 60 ਬਾਈ 90 ਸਾਈਜ਼ ਹੁੰਦਾ ਇਹ ਸਿੰਗਲ
ਕਿੰਗ ਸਾਈਜ਼ ਆ? ਓਕੇ। ਤੇ ਓਕੇ ਚਲਾ ਹਨਾ। ਜ਼ਿਆਦਾ ਵੱਡਾ ਨਹੀਂ ਲੱਗ ਰਿਹਾ ਕਿ ਉਹ ਓਕੇ ਇੱਕ ਨਾ ਮਤਲਬ ਹੁੰਦਾ ਚਲੋ ਆ ਤਾਂ ਆ ਸਾਈਡ ਸਟਾਰ ਵਾਲੀ ਹੋ ਗਈ ਉੱਪਰੋਂ ਪਲੇਨ ਹੁੰਦੀ ਆ ਮਤਲਬ ਆਹ ਚੀਜ਼ਾਂ ਨਹੀਂ ਚਾਹੀਦੀਆਂ ਕੁਛ ਹਾਂ, ਮੰਮੀ ਤੇ ਡੈਡੀ ਦੀ ਰਜ਼ਾਈ ਨੂੰ ਲੈਣੇ
ਇਹ ਰਜਾਈਆਂ ਦੇ ਕਵਰ ਆ? ਇਹ ਤਾਂ ਸਹੀ ਆ ਮੈਨੂੰ ਲੱਗਦਾ।
ਇਹ ਤਾਂ ਇਹ ਕੱਲਾ ਲੈ ਲਓ ਚਾਹੇ ਸਿਆਲਾਂ ਚ। ਇੰਨਾ ਆਹ ਫੈਬਰਿਕ ਇੰਨੀ ਵਧੀਆ ਹੁੰਦੀ ਹੈ ਇਹ ਚ ਕੱਲੇ ਚ ਪਸੀਨਾ ਆਉਣ ਲੱਗ ਜਾਂਦਾ ਇੰਨਾ ਮੋਟਾ।
ਹੂੰ
ਕਿਉਂਕਿ ਜਿੰਨਾ ਭਾਰਾ ਹੁੰਦਾ ਉਨੀ ਚੀਜ਼ ਨਿੱਘ ਨਹੀਂ ਕਰਦੀ ਬਹੁਤ ਨਿੱਘੇ ਕਵਰ ਹੁੰਦੇ ਆ। ਉੱਪਰੋਂ ਪਲੇਨ ਹੋਵੇ ਬਸ ਆਹ ਕਸਮਾਨ ਜਿਹਾ ਜਿਹੜਾ ਡਿਜ਼ਾਈਨਿੰਗ ਜੀ ਨਾ ਹੋਵੇ। ਇਹਦਾ ਜਿਹੜਾ ਮਰਜ਼ੀ ਪਾਸਾ ਡੈਡ ਲੈ ਲਓ। ਬਹੁਤ ਵਧੀਆ ਕਵਰ ਹੁੰਦੇ ਆ ਤਾਂ।
ਹੂੰ।
ਆ ਪਲੇਨ
ਆ ਵੀ ਆ ਵੀ ਸੋਹਣਾ
ਹਾਂ ਆਹ ਚੀਜ਼ ਚਾਹੀਦੀ ਸੀ ਮੈਨੂੰ। ਤੇ ਇਹ ਵੀ ਦਿਖਾਇਓ ਮਾੜੀ ਜੀ। ਇਹ ਸੋਹਣੇ ਲੱਗਦੇ ਆ ਨਾਲੇ ਹਨਾ ਨਾਲੇ ਆਪਣੇ ਪਰਦੇ ਨਾਲ ਮੈਚਿੰਗ ਆ।
ਹੂੰ ਲੈ ਹਰੇਕ ਚੀਜ਼ ਤੈਨੂੰ ਪਰਦੇ ਨਾਲ ਮੈਚਿੰਗ ਚਾਹੀਦੀ ਹੈ
30% ਆਫ ਆ ਤੇ ਆਪਾਂ ਨੂੰ ਕਵਰ ਇੱਕ ਕਿੰਨੇ ਦਾ ਪਊਗਾ?
ਹਾਂਜੀ ਹਾਂਜੀ
ਹੈ? ਆਪਣੇ ਪਰਦਿਆਂ ਨਾਲ ਮੈਚਿੰਗ ਇਹ ਮੰਮ ਇਹ ਫਿਰ ਮੰਮੀ ਤੇ ਡੈਡੀ ਦੀ ਰਜਾਈ ਵਾਸਤੇ ਲੈ
ਹੂੰ ਇਹ ਦੋ ਲੈਣੇ ਆ
ਇਹ ਇੱਕੋ ਹੀ ਪੀਸ ਹੈ ਜੀ ਬਾਤ
ਨਹੀਂ ਸਾਨੂੰ ਸੇਮ ਪੀਸ ਦੋ ਦਿਖਾਓ ਫਿਰ।
ਇੱਕ ਹੀ ਆ, ਹੋਰ ਕੱਢ ਦਿਓ ਇੱਕ ਅੱਧਾ।
ਡਾਰਕ ਵੀ ਚੱਲ ਜੂਗਾ।
ਜਾਂ ਇੱਕੋ ਇੱਕੋ ਜੇ ਦੋ ਦਿਖਾ ਦਿਓ ਜਾਂ
ਇਹ ਤਾਂ ਮਿਲਣਾ ਹੀ ਨਹੀਂ ਜੀ।
ਸਿੰਗਲ
ਨਹੀਂ ਪਲੇਨ ਚ ਸਿੰਗਲ ਹੀ ਰਹਿ ਗਿਆ।
ਇੱਕੋ ਹੀ ਵੀਕ ਹੈ ਜੀ।
ਹੋਰ ਹੈ ਨਹੀਂ ਕਾਟਨ ਨਹੀਂ ਮੁੜ ਤਾਂ ਸਿਆਲ ਹੁੰਦਾ ਕਾਟਨ ਕੀ ਕਰਾਂਗੇ ਅਸੀਂ?
ਜਾਂ ਫਿਰ ਵੈਸੇ ਕਾਟਨ ਦੇ ਮਿਲ ਜਾਣਗੇ। ਹੂੰ।
ਕੋਈ ਹੋਰ ਕਲਰ ਚ ਹੋਵੇ। ਚਾਹੀਦਾ ਮੈਨੂੰ ਆ ਪਲੇਨ ਹੀ ਆ ਬਸ ਆਹ ਡਿਜ਼ਾਈਨਿੰਗ
ਹੈ ਹੀ ਨਹੀਂ। ਹੈ ਹੀ ਨਹੀਂ ਜੀ ਹੁੰਦਾ ਤਾਂ ਮੈਂ ਤਾਂ ਦੇਣਾ ਹੀ ਹੈ ਜੀ ਮੈਂ ਕਿਹੜਾ ਰੱਖਣਾ।
ਆ ਦੋ ਪੀਸ ਹੀ ਰਹਿ ਗਏ।
ਸਿੰਗਲ ਜੇ ਇੱਕ ਅੱਧਾ ਡਾਰਕ ਕਲਰ ਹੋਰ ਹੋਊਗਾ
ਦਿਖਾ ਦਿਓ ਮੈਨੂੰ ਸਿੰਗਲ ਵਾਲੇ ਸਾਰੇ ਪੀਸ ਦਿਖਾ ਦਿਓ।
ਹੋਰ ਵੀ ਦਿਖਾ ਦਿਓ ਇੱਕ ਤਾਂ ਆਹ ਸਾਈਡ ਤੇ ਕਰ ਦਿਓ। ਇੱਕ ਤਾਂ ਲੈ ਲਓ ਹਾਂ।
ਠੀਕ ਆ ਫਿਰ ਲੈਸ ਚੱਲ ਰਿਹਾ।
ਆਹੋ ਲੈ ਲਓ ਫਿਰ ਇੱਕ ਪਾਸੇ ਕਰ ਇਹਨੂੰ।
ਆਹ ਤਾਂ ਮੈਨੂੰ ਬਹੁਤ ਸੋਹਣਾ ਲੱਗਿਆ।
ਹਾਂ। ਮਿੱਟੀ ਰੰਗਾ ਰੰਗ ਦਾ ਚਾਹੇ ਤੂੰ ਲਿਟੀ ਜਾ ਇਹਦੇ ਤੇ।
ਨਿੱਘੇ ਬਹੁਤ ਹੋਣੇ ਦੇਖਿਓ ਸਿਆਲਾਂ ਚ।
ਹੂੰ ਇਹ ਹੋ ਗਿਆ ਬਸ। ਇੱਕ ਅੱਧਾ ਦੇਖ ਲਾ ਪਰ ਇਹ ਰੰਗ ਬਰੰਗਾ ਜਿਹਾ ਆ ਗਿਆ।
ਆ ਵੀ ਫਿਰ ਮੈਂ ਲੈ ਹੀ ਲੈਣਾ ਦੇਖਦੀ ਹਾਂ।
ਚਲ ਕੋਈ ਗੱਲ ਨਹੀਂ ਰੰਗ ਬਰੰਗੇ ਲੱਗੇ
ਇਹ ਡੈਡੀ ਲੈ ਲਿਆ ਕਰੂ।
ਹਾਂ ਨਹੀਂ ਗੱਲ
ਨਹੀਂ ਆਉਣ ਦੋ ਸਾਰੇ ਪੀਸ ਦੇਖਦੇ ਆਪਾਂ ਕਿਹੜੇ ਆ। ਅਗਲੇ ਮਹੀਨੇ ਮੰਮੀ ਦੇ ਮੈਂ ਕਹਿੰਦੀ ਆ ਨਾ ਵੀ ਠੰਡ ਆ।
ਆ ਰਾਤ ਨੂੰ ਹੁਣ ਠੰਡ ਹੋ ਜਾਂਦੀ ਆ।
ਇਹਦੇ ਤੇ ਕੱਲਾ ਵੀ ਲੈ ਲਓ ਦੇਖੋ ਕਿੰਨਾ ਸੌਫਟ ਆ।
ਹੂੰ।
ਬੁਰ ਜਮਾ ਬੁਰ ਨਹੀਂ ਆਉਣਾ ਇਹਦੇ ਤੇ ਬਿਲਕੁਲ ਵੀ।
ਸਹੀ ਗੱਲ ਆ ਨਿੱਘਾ ਵੀ ਬਹੁਤ।
ਬਹੁਤ ਨਿੱਘਾ ਸੌਫਟ ਵੀ ਬਹੁਤ ਆ।
ਇੱਕ ਤਾਂ ਉਹ ਹੋ ਗਿਆ ਇੱਕ ਹੋਰ ਦੇਖ ਲੈਂਦੇ ਲਿਆਊ।
ਮੰਮੀ ਨੇ ਕਹਿਣਾ ਲੈ ਮੈਨੂੰ ਲੈ ਜਾਂਦੇ।
ਹਾਂ ਮੈਂ ਉਹਨੇ ਕਿਹੜਾ ਹੋਰ ਦੇ ਉਹਨੇ ਕਿਹੜਾ ਮੈਂ ਹੋਰ ਭਾ ਤੜਾ ਲੈਣਾ ਸੀ।
ਮੈਨੂੰ ਨਹੀਂ ਲੈ ਕੇ ਗਏ। ਮੈਂ ਹੋਰ ਕਰਾ ਦੇਣਾ ਹੁਣ ਤਾਂ ਭਾਈ ਨਹੀਂ ਕਰਨਾ
ਸਹੀ ਗੱਲ ਆ। ਆ ਥੋਥ ਜਿੰਨੇ ਮੰਗੇ ਤੁਸੀਂ ਦੇਤੇ ਹੋਣੇ ਆ। ਆਈ ਆਈ ਕਹਿਣਾ ਉਹਨੇ।
ਸਹੀ ਗੱਲ ਆ। ਹਾਂ। ਨਹੀਂ ਹੁਣ ਆਪਣੇ ਕੋਲੇ ਸਟਾਕ ਦੁਬਾਰਾ ਕਦੋਂ ਆਉਣਾ ਰੀਸਟਾਕ ਕਦੋਂ ਹੋਣਾ?
ਇਹ ਤਾਂ ਹੁਣ ਅਗਲੇ ਮਹੀਨੇ ਜਿਵੇਂ ਚੜ੍ਹ ਗਿਆ ਹੈ ਦਸ
ਓਕੇ ਤੇ
ਇਹ ਹੁਣ ਦੋ ਪੀਸ ਹੀ ਰਹਿ ਗਏ ਵੀਰੇ।
ਉਹਨੇ ਦੋ ਪੀਸ ਹੀ ਹੈ
ਡਿਸਕਾਊਂਟ ਉਦੋਂ ਹੋਊਗਾ? ਡਿਸਕਾਊਂਟ ਚੱਲੂਗਾ ਅਗਲੇ ਮੰਥ ਤੱਕ ਜਾਂ ਨਹੀਂ?
ਹਾਂ ਡਿਸਕਾਊਂਟ ਤਾਂ ਮਿਲ ਜੂਗਾ। ਕਲਰ ਮੇਰੇ ਦੇ ਦੇਣਾ।
ਆਹ ਦੋ ਪੀਸ ਦਾ ਕਰ ਦੋ ਇਹਦੀ ਜਿੱਪ ਵਗੈਰਾ ਮਾੜੀ ਜਿਹੀ ਚੈੱਕ ਕਰ ਲਓ।
ਓਕੇ ਆ ਜੀ ਆਹ ਦੇਖੋ ਜੀ।
ਇਹ ਤਾਂ ਦੋਨੇ ਸਾਡੇ ਓਕੇ ਆ।
ਆਹ ਦੇਖੋ।
ਉਹ ਦੇਖ ਲਓ
ਦੋਨੇ ਹੀ ਓਕੇ ਕੁਛ ਨਹੀਂ ਹੋਣਾ ਮਸ਼ੀਨ ਵਾਸ਼ ਹੋਣਾ।
ਫਰ ਨਾ ਇਹਦੀਆਂ ਨਿਕਲੇ ਬਹੁਤ
ਇਹ ਤਾਂ ਚੀਜ਼ ਹੀ ਬਹੁਤ ਵਧੀਆ।
ਇੱਕ ਤਾਂ ਆਹ ਪੀਸ ਕਰ ਦੋ ਹਨਾ। ਇਹਦੀ ਵੀ ਮਾੜੀ ਜਿਹੀ ਚੈੱਕ
ਬਸ ਇਹ ਵੀ ਦੇਖ ਲੈ ਇਹ ਵੀ ਲੈ ਲਾ।
ਹੂੰ।
ਕਿੱਧਰ ਆ ਇਹਦੀ ਜਿੱਪ ਸੋਹਣੇ ਆ ਦੋਨੇ ਰੰਗ ਮੁੜ ਕੇ ਹੋਰ ਇਹ ਵੀ ਨਾ ਮਿਲਣ।
ਦੋਵੇਂ
ਨਹੀਂ ਸੋਹਣੇ
ਸਹੀ ਗੱਲ ਆ। ਡਬਲ ਬੈੱਡ ਦੀ ਰਜਾਈ। ਤਾਹਾਂ ਵਾਲੇ ਵਾਸਤੇ।
ਹਾਂ ਫਿਰ ਥੱਲੇ ਵਾਲੇ ਵਾਸਤੇ ਰੁੱਕ ਕੇ ਦੇਖ ਲਾਂਗੇ ਜਿਹੜੀ ਥੱਲੇ ਉਹ ਰਜਾਈ ਸੈੱਟ ਪੂਰਾ ਉਹਦੇ ਕਵਰ ਚਾਹੀਦੇ ਆ। ਨਹੀਂ ਨਹੀਂ ਖੋਲਿਓ ਨਾ ਬਸ ਮੈਨੂੰ ਬਾਹਲੇ ਰੰਗ ਬਰੰਗ ਨਹੀਂ ਜਿਵੇਂ ਉਹ ਸੀਗਾ ਪੇਸਟਲ ਜਿਹਾ ਕਲਰ ਲਾਈਟ ਕੁਛ ਨਾ ਹੋਵੇ ਉੱਤੇ।
ਮੈਂ ਸਮਝ ਗਿਆ ਸਮਝ
ਆਹ ਰੰਗ ਬਰੰਗ ਨਹੀਂ ਚਾਹੀਦਾ ਕੁਛ।
ਸਰਾਣੇ ਦਿਖਾ ਦਿਓ ਵੀਰੇ।
ਇੱਕ ਪਿੱਲੋ ਦਿਖਾ ਦਿਓ। ਜ਼ਿਆਦਾ ਉੱਚੇ ਵੀ ਨਾ ਹੋਣ।
ਮੀਡੀਅਮ ਜੇ ਚ ਹੋਣ। ਆ ਦੇਖ ਦੇਖੀ ਮਾੜਾ ਜਿਹਾ ਦੇਖ।
ਜਿਹੜਾ ਸੈੱਟ ਆਂਦਾ ਦੋਵਾਂ ਦਾ ਪੂਰਾ।
ਆ ਦੋ ਪੀਸ ਦੀ ਪੈਕਿੰਗ ਹੈ ਸੈਂਪਲ ਲਗਾ ਦੋ।
ਹਮ।
ਇਹ
ਟਰਾਈਡੈਂਟ ਦੇ ਤਾਂ ਵਧੀਆ ਹੁੰਦਾ। ਹੋਰ ਦਿਖਾਇਓ।
ਨਹੀਂ ਇੰਨਾ ਕੁੱਚਾ ਬਹੁਤ ਆ ਮੇਰੇ ਹਿਸਾਬ ਨਾਲ ਯਾਰ।
ਇਹ ਡਬਲ
ਬਾਹਲਾ ਫਿਰ ਸਿਰ ਦੁਖਣ ਲਾ ਦਿੰਦਾ ਧੌਣ ਜਦੋਂ ਚੱਕੀ ਜਾਂਦੀ ਹੈ ਨਾ।
ਇੱਕ ਹੈਗਾ ਮਾਈਕਰੋ ਫਾਈਬਰ ਤੇ ਐਮ ਐਮ ਹੋਮ ਕੰਪਨੀ ਦਾ ਜਿਹਦੇ ਮੈਟਰਸ ਹੁੰਦਾ। ਆਹ ਵੀ ਪਿੱਲੋ ਬਹੁਤ ਵਧੀਆ।
ਇਹ ਕਿੰਨੇ ਦਾ ਪਿੱਲੋ ਆ ਇੱਕ?
ਇਹ 1100 ਦਾ ਇੱਕ ਹੈ ਜੀ, ਉਹ 1500 ਦਾ ਜੋੜਾ ਹੈ।
ਜੋੜਾ ਅੱਛਾ।
ਹਾਂਜੀ।
ਤੇ ਇੱਕ ਜਿਹੜੇ ਉਹ ਵੈਕਿਊਮ ਕੀਤੇ ਜਾਂਦੇ ਆ।
ਉਹ ਵੈਕਿਊਮ ਕੀਤੇ ਜੀ ਦਵਾਂਗੇ ਤੁਹਾਨੂੰ ਹਾਂਜੀ ਹਾਂ, ਬਹੁਤ ਅੱਛਾ ਪਿੱਲੋ ਇਹ ਹੈਗਾ ਰਬੜ ਦਾ ਪਿੱਲੋ।
ਆਹ 1100 ਦਾ ਇੱਕ ਆ।
ਇਹਨੂੰ ਦੱਬਣਾ ਨਹੀਂ ਖਰਾਬ ਨਹੀਂ ਹੋਣਾ ਹੈਗਾ ਜਿਵੇਂ ਪੀਸ ਹੈ ਏਦਾਂ ਹੀ ਰਹਿਣਾ ਇਹ।
ਓਕੇ ਭੈਣੇ ਕੋਲ ਐਮ ਐਮ ਫੋਮ ਦਾ।
ਐਮ ਐਮ
ਇਹ ਇਹ ਪੇਅਰ ਹੈਗਾ 4200 ਦਾ।
ਬਟ ਇਹ ਨਾ ਬਹੁਤ ਲੋ ਉਹ ਆ।
4000 ਦਾ ਪੇਰ ਆ ਫਿਰ 42 ਪਰ- ਇਹ ਆਪਣਾ 20% ਲੈਸ ਹੋ ਜਾਏਗਾ
ਉਹ ਤਾਂ ਮੈਂ ਸਮਝ ਗਈ ਜਿਵੇਂ ਆ ਆ ਵੀ ਅਪ ਠੀਕ ਆ ਆਹ ਵੀ ਅਪ ਠੀਕ ਆ ਤਾਂ ਬਾਹਲਾ ਹੀ ਉਹ ਆ।
ਹਾਰਡ ਕੇ ਹਾਰਡ ਨਾ ਦੇਖੋ ਪਿੱਲੋ ਵਧੀਆ ਹੈ।
ਮੈਂ ਹਾਂਜੀ ਮਤਲਬ ਉੱਚਾ। ਨਹੀਂ ਇਹ ਨਹੀਂ ਇਹ ਤਾਂ ਕੰਫਰਟੇਬਲ ਹੀ ਨਹੀਂ ਲੱਗ ਰਿਹਾ ਦੇਖਣ ਨੂੰ ਆ ਜਿਵੇਂ ਹਜੇ ਠੀਕ ਆ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੁਸੀਂ ਆਹ ਲੈ ਲਓ ਜਿਹੜਾ ਤੁਹਾਡੇ ਹੱਥ ਹੈਗਾ
ਉਹ ਦਿਖਾਇਓ ਉਹ ਵਾਲਾ ਮਾੜਾ ਜਿਹਾ।
ਉਹ ਵੱਡੇ ਸਾਈਜ਼ ਦਾ ਪਿੱਲੋ ਹੈ ਜੀ ਇਹ ਇਹਦਾ ਛੋਟਾ ਸਾਈਜ਼ ਮਿਲ ਜੂਗਾ ਦੇ ਦੇ ਉਹ ਲੈ
ਇਹ ਇੱਕ ਪਿੱਲੋ ਕਿੰਨੇ ਦਾ ਪਊ? ਆਹ ਤਾਂ ਬਾਹਲਾ ਵੱਡਾ ਪਰ
ਉਹ ਤਾਂ ਬਾਹਲਾ ਵੱਡਾ ਸੋਹਣਾ।
ਔਰ ਇਹ ਸਭ ਤੋਂ ਉੱਚੀ ਕੁਆਲਿਟੀ ਹੈ ਜੀ ਇਹ।
ਇਹ ਕਿੰਨੇ ਦਾ ਪਊ?
2650 ਦਾ ਇੱਕ ਪੀਸ ਹੈ ਇੱਕ ਆ ਗਿਆ
ਨਹੀਂ ਥੱਲੇ ਮੈਟ ਕਿਹੜਾ?
ਉਵੇਂ ਨਹੀਂ ਤੁਸੀਂ ਸਮਝੇ ਅਹ ਜਿਵੇਂ ਉਹ ਦਿਖਾਇਓ ਉਹ ਪੀਸ ਜਿਹੜਾ ਪਿਆ ਉਹ ਉਹ ਲਾਈਨਰ ਆ।
ਉਹ ਤਾਂ ਬਾਥਰੂਮ ਵਾਸਤੇ ਹੈ ਜੀ ਉਹ ਬਾਥਰੂਮ ਦੇ ਵਾਸਤੇ
ਉਹ ਤਾਂ ਬਾਥਰੂਮ ਵਾਲੇ ਆ ਹਨਾ। ਨਹੀਂ ਮੈਂ ਤੁਹਾਨੂੰ ਪਤਾ ਕਿ ਜਿਹੜੇ ਆਪਾਂ ਗੈਸ ਦੇ ਨੀਚੇ ਰੱਖਦੇ ਆ ਆਂਦੇ ਆ ਓਵਲ ਸ਼ੇਪ ਚ ਆਂਦੇ ਆ ਉਹ ਨਹੀਂ ਹੈਗੇ ਮੈਟ ਆਪਣੇ ਕੋਲੇ।
ਗੈਸ ਦੇ ਨੀਚੇ ਕਿਹੜੇ ਰੱਖਦੀਆਂ?
ਇਹ ਤਾਂ ਰੋਲ ਦੇ ਵਿੱਚ ਕੱਟ ਕੇ ਲਾਈ ਹੋਈ
ਇਹਨਾਂ ਕੋਲ ਤਾਂ ਦੂਜੇ ਆ ਬਾਈ ਉਹਨਾਂ ਕੋਲ ਯਾਰ ਪੈਰ ਪੂਰ ਸਾਫ਼ ਕਰਨ ਵਾਲੇ।
ਹਾਂ ਇਹ ਤਾਂ ਵੱਡੇ ਆ। ਨਹੀਂ ਚਲੋ ਕੋਈ ਨਾ ਫਿਰ ਉਹ
ਉਹ ਨਹੀਂ ਹੈਗੇ ਇਹਨਾਂ ਕੋਲੇ।
ਚਲੋ ਲੈ ਆਓ ਜੀ
ਉਹ ਹੋਰ ਕਦੋਂ ਦੇਖ ਲਾਂਗੇ।
ਆਹੋ।
ਚਲੋ ਇਹਨਾਂ ਦਾ ਬਿੱਲ ਬਣਾਓ ਕਰਾਂ। ਉਹ ਤਾਂ ਵਧੀਆ ਦੋ ਦੋ ਤਾਂ ਵਧੀਆ।
ਡੈ- ਉਹ ਤਾਂ ਮੈਨੂੰ ਵਧੀਆ ਲੱਗੇ ਹਾਂ।
ਡੈਡੀ ਘੱਟ ਰਾਜੀ ਆ ਕੇ ਦੁਕਾਨ ਤੋਂ
ਡੈਡੀ ਕਹਿੰਦੇ ਮੈਂ ਨਹੀਂ ਜਾਣਾ ਕਹਿੰਦੇ ਤੁਸੀਂ ਜਾਓ ਉੱਥੇ। ਨਹੀਂ ਮੈਨੂੰ
ਇਹ ਦੇਖੀ ਜਦੋਂ ਮੰਮੀ ਨੇ ਦਿਖਾਇਆ ਹੈ ਉਹਨੇ ਕਹਿਣਾ ਅੱਜ ਕਿਵੇਂ ਦਿਆਲ ਹੋ ਗਿਆ ਤੂੰ? ਹੁਣ ਕੀ ਦੇਖਣਾ?
ਮੈਨੂੰ ਮਾੜੇ ਜੋ ਗੈਸ ਵਾਲੇ ਮੈਟ 'ਚ ਦੇਖ ਲੈਣ ਦੋ ਜਿੱਥੋਂ ਮਿਲਦੇ ਨਹੀਂ ਆਪਾਂ ਕੈਂਪ 'ਚੋਂ ਦੇਖਾਂਗੇ ਫਿਰ ਉੱਥੇ ਮੈਂ ਦੇਖ ਕੇ ਆਈ ਸੀ ਉਦੋਂ।
ਚੰਗਾ। ਇਹੋ ਜਿਹੇ ਕਿ ਨਹੀਂ ਆ?
ਹੁੰਦੇ ਉਹ ਇਸ ਟਾਈਪ 'ਚ ਹੀ ਆ।
ਨਹੀਂ ਨਹੀਂ ਆ ਮੈਟ ਹੈ ਜੀ ਇਹ ਕਿਚਨ ਮੈਟ ਹੈ ਜੀ।
ਉਹ ਹਾਂ ਆਹ ਮੈਟ ਹੁੰਦੇ ਕਿਚਨ ਮੈਟ ਹੁੰਦੇ ਆ ਇਹ। ਨਹੀਂ ਇਹ ਤਾਂ ਦੂਸਰੇ ਅੰਦਰ ਆਹ ਗਾ ਕਿਚਨ ਮੈਟ ਹਾਂਜੀ।
ਨਹੀਂ ਨਹੀਂ ਇਹ ਤਾਂ ਐਂਟਰੈਂਸ ਵਾਸਤੇ ਹੈ ਅੰਦਰ
ਇੱਕ ਮਿੰਟ ਮੈਨੂੰ ਖੜ ਕੇ ਦੇਖ ਲਾਂ ਮੈਂ।
ਇਹ ਸਾਰੇ ਹਾਂ ਹਾਂ ਜ਼ਰੂਰ।
ਕਿਵੇਂ? ਅੱਛਾ ਉਹ ਨੰਗੇ ਪੈਰੀਂ ਜੇ ਖੜਨਾ?
ਹਾਂ।
ਸਲਿੱਪ ਨਹੀਂ ਹੁੰਦਾ ਬੰਦਾ। ਪਾਣੀ ਵਗੈਰਾ ਥੱਲੇ ਟਾਈਲਾਂ ਖਰਾਬ ਨਹੀਂ ਹੁੰਦੀ।
ਹਾਂ।
ਅੱਛਾ।
ਤੇ ਮੈਟ ਮੰਗਦੀ ਸੀ। ਓਕੇ ਤੇ ਇਹ ਆਪਾਂ ਨੂੰ ਪਰ ਪੀਸ
1695 ਦਾ 1795 ਦਾ ਬਾਕੀ ਡਿਸਕਾਊਂਟ ਹੋ ਜਾਏਗਾ।
ਪਤਾ ਨਹੀਂ ਕੀ ਕੁਛ ਦੇਖਣ ਲੱਗ ਗਈ ਹੁਣ। ਆ ਵੀ ਸੋਹਣੇ ਰੰਗ ਤਾਂ ਇਹਨਾਂ ਦੇ।
ਹੈਲੋ ਹਾਂਜੀ।
ਡਰੈਸ ਵੀ ਹੁੰਦੇ ਆਪਣੇ।
ਆ ਮੈਟਰਸ ਵੀ
ਚੀਜ਼ਾਂ ਦਾ ਬਾਈ ਉਹਨਾਂ ਕੋਲ ਸਾਰੀਆਂ ਹੀ ਵਧੀਆ। ਇਹ ਕਿੱਥੋਂ ਕੁ ਸ਼ੁਰੂ ਹੋ ਜਾਂਦਾ ਵੀਰੇ?
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ।
ਇਹ ਆਪਣੇ 15000 ਤੋਂ ਸ਼ੁਰੂ ਹੋ ਜਾਂਦਾ
ਓਕੇ।
ਤੇ ਆਪਾਂ ਨੂੰ ਇੱਕ ਸਾਈਡ ਕਿੰਨੇ ਚ ਪੈ ਜੂਗੀ ਆਹ ਵਾਲੀ?
ਇੱਧਰ ਸੈਟਿੰਗਾਂ।
3500 ਦੀ ਰੇਂਜ ਹੈ 3500
3500 ਦੀ ਇਹਦੇ ਵਿੱਚ ਆਪਾਂ ਕਲਰ ਕਸਟਮਾਈਜ਼ ਕਰਾ ਸਕਦੇ ਹਾਂ ਜਿੱਦਾਂ ਆਹ ਵਾ ਇਹਨੂੰ ਵਾਈਟ ਚ ਕਰਾਉਣਾ ਹੋਵੇ ਕੱਲੇ ਚ।
ਹੂੰ ਓਨਲੀ ਬਾਈ ਉਹ 6000 ਦੀ ਹੁਣ 7500 ਰੁਪਏ ਰੇਟ ਹੋ ਗਿਆ ਉਹਦਾ।
ਹੋ ਜੂ ਓਨਲੀ ਵਾਈਟ ਓਕੇ ਹੋ ਜੂ ਵੈਸੇ ਜੇ ਵਾਈਟ ਚ ਕਰਾਉਣਾ ਕੱਲੇ ਚ ਆਰਡਰ ਤੇ ਠੀਕ ਹੈ।
ਹਾਂ ਹੋ ਜਾਊਗਾ ਕੋਈ
ਚਲੋ ਉਹ ਪੈਕ ਕਰ ਦੋ ਸਮਾਨ।
ਜਾਵੇ ਬੰਦਾ ਸਲਿੱਪ ਹੋ ਜਾਵੇ ਗਿਰ ਜਾਵੇ ਸੱਟ ਲੱਗ ਜਾਵੇ ਕਿੰਨੇ ਪੈਸੇ ਲੱਗਦੇ ਆ ਤੁਹਾਨੂੰ ਇੰਨਾ ਨਹੀਂ
ਕੁਆਲਿਟੀ ਦਾ ਆਹ
ਉਹ ਉੱਥੇ ਤਾਂ ਵੀਰੇ ਕੋ- ਕੁਛ ਨਹੀਂ ਡੁੱਲਦਾ ਆਪਣੇ।
ਪਤਾ
ਇਹ ਤਾਂ ਬੁੜੀਆਂ ਦਾ ਬਸ ਇੱਕ ਆਏ ਹਨ।
ਇਹ ਆ ਉਹ ਉਹ ਇਹ ਚੀਜ਼ ਇੱਕੋ ਹੀ ਰੇਟ ਹੈ ਬਾਥਰੂਮ ਵਾਲੇ ਥੋੜਾ ਹੈਗੇ ਕਿਚਨ ਮੈਟ ਹੀ ਹੈ ਇਹ ਸਾਰੀ ਆਹ ਦੇਖੋ ਬਰਾਊਨ ਵੀ ਹੈਗਾ।
ਨਹੀਂ ਉਹਦਾ ਵੈਸੇ ਵੀ ਮਤਲਬ ਸੋਹਣਾ ਲੱਗਦਾ। ਇਹ ਇਹ ਕਿੰਨੇ ਕਿੰਨੇ ਇਹ ਤਾਂ ਬਾਥਰੂਮ ਵਾਲੇ ਲੱਗਦੇ ਆ ਨਾ। ਕਿਚਨ ਮੈਟ ਹੀ ਹੈ ਸਾਰੇ।
ਚਲੋ ਸ਼ਾਪਿੰਗ ਡਨ ਡੈਡੀ ਤਾਂ ਪਹਿਲਾਂ ਹੀ ਉਹ ਖੜ ਗਿਆ ਜਾ ਕੇ।
ਚੱਕ ਵੀ ਡੈਡੀ ਨੂੰ ਫੜਾ ਡੈਡੀ ਅੱਜ Surprise ਦਊ ਮੰਮੀ ਨੂੰ ਲਿਜਾ ਕੇ। ਓ ਮੰਮੀ ਨੇ ਵੀ ਕਹਿਣਾ ਲੈ ਅੱਜ ਕਿਵੇਂ ਦਿਆਲ ਹੋ ਗਿਆ? ਹੁਣ ਡੈਡੀ ਹੁਣ ਜਾ ਕੇ ਮੰਮੀ ਨੂੰ ਆ Surprise ਦਿਓ ਦੇਖੀ ਕੀ ਕਰਦੀ।
ਕੋਟ ਤੋਂ ਮਾ ਹਾਂਜੀ। ਅੱਛਾ ਠੀਕ ਆ ਹੂੰ
ਉਹਨੇ ਕਹਿਣਾ ਲੈ ਜਵਾਨੀ ਵੇਲੇ ਤਾਂ ਮੈਨੂੰ ਕੋਈ ਦਿੱਤਾ ਨਹੀਂ ਲੈ ਕੇ। ਅੱਜ ਬੜੇ ਲੈ ਕੇ ਆਇਆ ਕਿਵੇਂ ਦਿਆਲ ਹੋ ਗਿਆ?
ਹੂੰ
ਦੇਖੀ ਕੀ ਕਰਦੀ ਜਾ ਕੇ।
ਸਹੀ ਆ।
ਠੀਕ ਆ
ਹਾਂ ਆ ਗਏ ਪਿੰਡ ਆਪਾਂ।
ਹੂੰ
ਮੈਨੂੰ ਛੱਡਤਾ ਕੱਲੀ ਨੂੰ ਘਰੇ।
ਆ
ਆਪ ਹੁਣ ਬੜੇ ਅੱਧੀ ਰਾਤ ਆ ਕੇ।
ਉਹਨੇ ਤਾਂ ਰੇਟ ਦਾ ਰੌਲਾ ਬਾਹਲਾ ਪਾਉਣਾ ਸੀ ਜਦੋਂ ਉਹਨੇ ਸੁਣਨਾ ਸੀ "ਇਹ ਇੰਨੇ ਦੇ?
ਹੂੰ
ਨਾ ਵੀ ਭਾਈ ਸਾਡੇ ਤਾਂ ਉੱਥੇ ਇੰਨੇ ਦੇ ਦਿੰਦੇ ਆ।
ਪਹਿਲੇ ਨੂੰ ਸੁਣਨਾ ਹੀ ਨਹੀਂ।
ਨਾ ਨਾ ਲੈ ਗਿਆ।
ਨਹੀਂ
ਨਹੀਂ ਨਹੀਂ ਪਹਿਲੇ ਨੂੰ ਸੁਣਨਾ ਹੀ ਨਹੀਂ
ਜਦੋਂ ਉਹਨੇ ਕਹਿਣਾ ਸੀ 10000 ਆ ਸ਼ੀਟ ਦਾ।
ਆ ਰਹਿਣ ਦੇ ਕਿਹੜਾ ਉੱਠ।
ਬਾਖਰੂ ਮੰਮੀ ਨੇ ਕਹਿਣਾ ਆ ਜਾ ਮੰਮੂ ਦੀ ਦੁਕਾਨ ਕੋਲੇ ਆ ਜਾਂਦਾ ਭਾਈ।
ਸਹੀ ਗੱਲ ਆ, ਆਪਣੇ ਪਿੰਡ ਆਉਂਦਾ ਰਹਿੰਦਾ ਉਹਨੇ ਕਹਿਣਾ ਸੀ ਭਾਈ ਕੋਈ ਨਾ ਕੋਈ।
ਮੈਂ 200 ਦੀਆਂ ਦੋ ਚਾਦਰਾਂ ਲੈ ਲੈਣੀਆਂ।
ਹਾਂ ਜਾਂ ਉਹਨੇ ਕਹਿਣਾ ਮੈਂ ਜਗਰਾਵਾਂ ਤੋਂ ਲਿਆਉਂਗੀ। ਰਹਿਣ ਦੇ ਸੁਮਨ ਚੱਲ ਉੱਠ।
ਹੂੰ।
ਸਹੀ ਗੱਲ ਆ ਡੈਡੀ ਦੀ ਅਵਲੀ ਤਾਂ ਮੰਮੀ ਨੂੰ ਸੁਣਨੀ ਕੋਈ ਨਹੀਂ ਸੀ ਗੱਲ। ਹੈ? ਉਹਨੇ ਕਹਿਣਾ ਹੈ? ਹੁਣ ਉਹ ਕੰਨ ਮੰਮੀ ਦੇ ਕੰਨਾਂ 'ਚ ਤਾਂ ਰੇਸ ਆਈ ਆ ਉਹ ਕੰਨ ਤਾਂ ਉਹਨੇ
ਹੂੰ
ਇਹ ਚਾਹੀਏ ਹੁਣ ਵਹਿਮ ਹੋਇਆ ਮਸ਼ੀਨ ਵਾਲਾ ਬਸ।
ਸਾਫ਼ ਕੀਤੇ ਆ ਵਹਿਮ ਹੋ ਗਿਆ ਉਹਨਾਂ ਨੂੰ। ਹਾਂ, ਮਸ਼ੀਨ ਨਹੀਂ ਲੋਟ ਰਹਿਣੀ ਉਹ ਤਾਂ ਇਨਫੈਕਸ਼ਨ ਵਾਲੀ ਹੋ ਉਹ ਤਾਂ ਡਾਕਟਰ ਨੇ ਲਾਉਣੀ ਹੁੰਦੀ ਉਹਨੇ ਆਪ ਹੀ ਲਾ ਦੇਣੀ ਸੀ।
ਇਨਫੈਕਸ਼ਨ ਹੋਣੀ ਉਹਦੀ। ਮੰਮੀ ਉਹੀ ਕਹੀ ਜਾਂਦੀ ਨੂੰ ਮੇਰੇ ਮਸ਼ੀਨ ਲਾ ਦੇ।
ਨਹੀਂ ਨਹੀਂ ਮਸ਼ੀਨ
ਬਾਜੂ ਕਹਿੰਦੀ ਡਾਕਟਰ ਨੂੰ ਤਾਂ ਆਪ ਨਹੀਂ ਸੁਣਦਾ ਮੰਮੀ ਕਹਿੰਦੀ।
ਹਾਂ ਨਹੀਂ ਹਾਂ ਹੁਣ ਇਹਨੂੰ ਲੁਕੋ ਲਓ ਬਾਅਦ ਚ ਹੌਲੀ ਕਿਤੇ ਬਾਅਦ ਚ ਜਦੋਂ ਅੰਦਰ ਜਾ ਕੇ ਬਹਿ ਗਈ ਹੁਣ ਤਾਂ
ਕਹਿੰਦੀ ਇਹਨੂੰ ਮੈਂ ਕਿਹਾ ਮਸ਼ੀਨ ਲਾ ਦੇ। ਕਹਿੰਦਾ ਹੂੰ ਹੂੰ ਮੇਰੇ ਕੋਲ
ਆ ਬੈਲ
ਬਾਹਰ ਖੋਲਣ ਆਊ।
ਹਾਂ।
ਆ ਬੈਲ ਆ ਬੈਲ
ਹੈ? ਬਿੱਲ ਤਾਂ ਪਾੜ ਦੇਣਾ ਬਿੱਲ ਕੀ ਕਰਨਾ।
ਹੂੰ
ਹੁਣ ਲੁਕੋ ਲੈਣਾ ਆਪਾਂ ਅੰਦਰ ਗਈ ਨੂੰ ਦਿਖਾਵਾਂਗੇ। ਜਾਂ ਸੋਹਣੇ ਮੰਮੀ ਤਾਂ ਇੱਥੇ ਰਹਿਣ ਤੂੰ ਹੌਲੀ ਕਿਤੇ ਚੱਕ ਕੇ ਲੈ ਜੀ। ਹਾਂ ਚੱਲ ਡੈਡੀ ਲੈ ਜੂਗਾ
ਨਹੀਂ ਡੈਡ ਲੈ ਕੇ ਜਾਣਗੇ। ਡੈਡ ਕਹਿਣਗੇ ਵੀ ਆਹ ਦੇਖ ਦੇਖ ਮੈਂ ਕੀ ਲਿਆ ਕੇ ਦਿੱਤਾ ਅੱਜ।
ਹੂੰ ਇਹ ਤਾਂ ਪਹਿਲਾਂ ਲੜੂਗੀ ਵੀ ਇੰਨਾ 9 ਵਜੇ ਆ ਜਾਂਦੇ ਆ।
ਹੂੰ।
ਲੋੜ ਨਹੀਂ ਸੀ ਆਉਣ ਦੀ ਹਜੇ।
ਕਹੀ ਜਾਂਦੀ ਆ ਤੂੰ।
ਹਾਂ।
ਕਹਿੰਦੀ ਹਜੇ ਕੀ ਲੋੜ ਸੀਗੀ ਹੁਣ ਕਰੀ ਜਾਂਦੇ ਫੋਨ ਲਾ ਕੇ ਬਾਹਰ ਖੋਲੋ।
ਮੋਟੋ ਤੂੰ ਪਹੁੰਚ ਗਈ। ਮੋਟੋ ਪਹੁੰਚ ਗਈ।
ਅਸੀਂ ਵੀ ਪਹੁੰਚ ਗਏ ਤੂੰ ਕਹਿ।
ਤੇਰੀ ਉਮਰ ਬਹੁਤ ਲੰਬੀ ਆ ਅਸੀਂ ਤੇਰੀਆਂ ਗੱਲਾਂ ਕਰਕੇ ਹੱਸਦੇ ਹੀ ਸੀ।
ਸਹੀ ਗੱਲ ਆ ਹੁਣੀ ਚ ਹਾਂਜੀ।
ਮੈਂ ਕਿਹਾ ਮੋਟੋ ਕੱਲੀ ਰੀਸਾਂ ਲਾਈ ਜਾਂਦੀ ਸੀ ਚੁੱਲ੍ਹੇ ਕੋਲੇ ਖੜੀ।
ਸਤਿ ਸ਼੍ਰੀ ਅਕਾਲ।
ਜਾ ਜਾ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਗੁੱਡ ਈਵਨਿੰਗ
ਅੱਜ ਤਾਂ ਤੇਰੇ ਪਿਓ ਨਾਲ ਅਸੀਂ ਅੱਜ ਵੀ ਅੱਧੀ ਰਾਤ ਕੀਤੀ।
ਮੈਂ ਸੱਚੀ ਭੈਣੇ ਅਸੀਂ ਘਰੇ ਸੀ।
ਹਾਂ ਦੇਖ ਲੈ ਅੱਜ ਡੈਡੀ ਨੇ ਅੱਜ ਕਹਿ ਫਿਰ ਡੈਡੀ
ਨਾ
ਗੱਲ ਹੀ
ਨੂੰ।
ਨਾ ਅੱਜ ਨਹੀਂ ਅੱਜ ਨਹੀਂ ਹਨੇਰਾ ਹੋਇਆ
ਕਰਦੇ ਸੀ ਇੰਦਰ ਤੇ ਮੈਂ। ਮੈਂ ਕਿਹਾ ਦੇਖ ਲਓ ਮੋਟੋ ਕਿੰਨੀ ਸ਼ੌਕੀਨਣ ਆ।
ਹਾਂ।
ਮੈਂ ਕਿਹਾ ਕੱਲੀ ਹੋਈ ਗੱਲਾਂ ਕਰੀ ਜਾਵੇ। ਜਦ ਨੂੰ ਤੁਹਾਡਾ ਫੋਨ ਵੱਜ ਪਿਆ।
ਲਾਤੇ ਜਾਂਦੇ ਹੈਂ ਆਹ ਤਾਂ ਵਧੀਆ ਚੀਜ਼ ਲਵਾ ਲਈ ਆਪਾਂ।
ਹੋਰ?
ਹੈਂ ਲੈ ਗੇਟ ਵੀ ਉਹਦੀ ਭੜ ਜਾਂਦਾ।
ਹੂੰ।
ਯਾਰ ਦੇਖ ਲਾ। ਉਹ ਫੋਨ ਲਾਉਂਦਾ ਰਹੂਗਾ ਡੈਡੀ।
ਨਾ ਅੱਜ ਅੱਜ ਨਾਲ ਸੀ ਪਿਓ ਤੇਰਾ ਅੱਜ ਨਹੀਂ ਇਹਨੇ ਕਿਹਾ ਵੀ ਇਹਨਾਂ ਨੇ ਕਰਤਾ ਊਂ ਜਦੋਂ ਹੁੰਦਾ ਘਰੇ ਕਿੱਥੇ ਆ?
ਹਾਂ। ਹੂੰ ਹਾਂ ਦੇਖ ਲਾ। ਹਾਂ। ਹਾਂ।
ਕਿੱਥੇ ਕੁ ਜੇ ਹਜੇ?
ਓਏ ਅੱਜ ਤਾਂ ਤੈਨੂੰ ਚੀਜ਼ ਲਿਆ ਕੇ ਦਿੱਤੀ ਆ ਉਹਨੇ ਇੱਕ।
ਆਹੋ।
ਓ ਅੱਜ ਤਾਂ ਚੀਜ਼ ਲਿਆ ਕੇ ਦਿੱਤੀ ਆ ਤੈਨੂੰ ਡੈਡੀ ਨੇ ਇੱਕ।
ਹੂੰ। ਨਾ ਮੈਂ ਕੀ ਚੀਜ਼ਾਂ ਕਰਨੀਆਂ।
ਲੈ।
ਮਾੜੀ ਜਿਹੀ ਗੱਲ ਕਰਿਓ।
ਮੈਂ ਕਿਹਾ ਅਸੀਂ ਚਲੇ ਗਏ ਲੁਧਿਆਣੇ ਸ਼ਾਪਿੰਗ ਕਰਨ।
ਸਹੀ ਗੱਲ ਐ। ਅੱਜ ਤਾਂ ਲਿਆ ਕੇ ਦਿੱਤਾ ਡੈਡੀ ਨੇ ਕੁਛ ਤੈਨੂੰ।
ਹੂੰ।
ਆਹ ਤਾਂ ਉਲਟਾ ਲੱਗ ਜਾੜੋ
ਹਾਂ ਆ ਦੇ।
ਹੂੰ
ਡੈਡੀ ਨੇ ਲਿਆ ਕੇ ਦਿੱਤਾ ਤੈਨੂੰ।
ਲੈ ਦੇਖ ਲੋ ਕੀ ਹੋਇਆ ਪਿਆ।
ਹੂੰ
ਹਾਂ ਚੱਕ Surprise ਦਿੱਤਾ ਤੈਨੂੰ ਚੱਕ।
ਚੱਕ ਬਈ। ਰੋਜ਼ ਕਹਿੰਦੀ ਹੁੰਦੀ ਆ, ਲੱਤਾਂ ਠਰਦੀਆਂ ਨੇ।
ਕੀ ਪਰ
ਹਾਂ।
ਹੂੰ।
ਚੱਕ Surprise ਕਿਉਂ?
ਸਲੀਣਾ ਰਜਾਈ ਆ।
ਲਾ
ਖੋਲੋ ਤਾਂ ਸਹੀ।
ਖੋਲ ਕੇ ਦੇਖ ਕੀ ਆ।
ਹਮ।
ਤਾਂ ਦੇਖਦਾ ਨੇ।
ਪਰਦੇ ਨਾਲ ਦੇ ਲਿਆ ਕੀਤਾ। ਸਾਰੀ ਮੈਚਿੰਗ ਮੈਚਿੰਗ
ਵਾਹ ਬਈ ਵਾਹ।
ਦੇਖ ਲਾ ਅੱਜ ਤਾਂ ਡੈਡੀ ਦਿਆਲ ਹੋ ਗਿਆ।
ਹੂੰ
ਹੈਂ? ਤਾਂ ਹੀ ਤਾਂ ਲੇਟ ਹੋ ਗਏ ਅਸੀਂ ਇੰਨਾ। ਡੈਡੀ ਕਹਿੰਦਾ ਕਰਦੀ ਰਹਿੰਦੀ ਆ ਮੇਰੇ ਲੱਤਾਂ ਠਰਦੀਆਂ ਲੱਤਾਂ ਠਰਦੀਆਂ। ਚੱਕ।
ਹੂੰ ਹੂੰ
ਮੈਂ ਖੋਲ ਕੇ ਹਾਂ
ਇੱਕ ਆਹ ਬੇਟੀ
ਆਹ ਦੇਖੋ। ਇਹ ਇਧਰੋਂ ਫੜਿਓ।
ਆਹੋ ਅੱਗੇ।
ਚੱਕ ਇਹ ਕੀ-
ਕੀ ਹੈ ਦੱਸੋ?
ਹੂੰ
ਹੂੰ ਉਹ ਕੀ ਉਹਨੂੰ ਆਂਹਦੇ ਹੁੰਦੇ ਉਹੀ ਆ ਇਹ।
ਹੂੰ।
ਕੀ ਆਂਦੇ ਹੁੰਦੇ ਆ?
ਨਹੀਂ।
ਪੂਰਾ
ਜਾਂ ਜਾ ਨਹੀਂ ਹੋਣੀ ਹੁਣ
ਹੁਣ ਨਹੀਂ ਚੇਤੇ ਆਉਣਾ।
ਪੂਰਾ।
ਹੂੰ।
ਰਜਾਈ ਵਾਂਗੂ ਹੁੰਦਾ ਕੀ ਇਹਨੂੰ?
ਦੋਹਾ?
ਹੈਂ?
ਦੋਹਾ
ਦੋਹਾ ਨਹੀਂ ਹੁੰਦਾ।
ਹੂੰ
ਪਤਾ ਨਹੀਂ ਕਿਹੜੇ ਦੋਹੇ ਦੂਹੇ ਲੱਗੀ ਆ ਕਰਨ ਸੋਹਣੇ ਵੀ।
ਹੂੰ
ਦੱਸਦੇ ਨਹੀਂ ਚੇਤੇ ਆਉਂਦਾ ਮੰਮੀ ਨੂੰ।
ਦੱਸੋ ਮਾਮ ਤੁਸੀਂ।
ਹੂੰ।
ਅਸੀਂ ਤਾਂ ਉੱਤੇ ਹੀ ਉਹ ਕਹਿੰਦੇ ਹੁੰਦੇ ਆ ਗਲਾਫ ਹੀ।
ਹਮ, ਇਹੋ ਜਿਹਾ ਆਪਣੇ ਸੀ ਤਾਂ ਸੀਗਾ ਦੇਤਾ।
ਹੂੰ ਹੂੰ। ਇਹ ਇਹ ਨਾਲ ਥੋੜਾ ਹੀ ਆ।
ਨਹੀਂ।
ਇਹ ਦੱਸੋ ਹੁਣ ਕੀ ਆ ਤੁਸੀਂ ਗੈਸ ਕਰੋ।
ਹਾਂ ਆਹ ਦੇਖ ਤੂੰ
ਦੇਖ ਕਿਉਂ?
ਰਜਾਈ ਵਾਂਗੂ ਹੀ ਹੁੰਦਾ ਇਹ।
ਬਾਅਦ ਅੱਜ ਹੀ ਭੁੱਲ ਜਾਣਾ।
ਹੂੰ।
ਨਹੀਂ ਇਹ ਮਾਮ ਰਜਾਈਆਂ ਦੇ ਕਵਰ ਆ। ਚਾਹੇ ਸਿੰਗਲ ਲੈਣਾ ਕੱਲਾ ਲੈਣਾ ਕੱਲਾ ਲੈ ਲਓ।
ਹਾਂਜੀ
ਅਜੇ ਕਿਵੇਂ ਦਿਆਲ ਹੋ ਗਿਆ?
ਹੈ?
ਮੈਂ ਕਿਹਾ ਰੋਜ਼ ਲੜਦੀ ਰਹਿੰਦੀ ਆ ਹਾਂ ਹਾਂ
ਨਹੀਂ ਨਹੀਂ ਪੈਨਸ਼ਨ ਆ ਗਈ ਅੱਜ।
ਹਮ,
ਡੈਡੀ ਦੀ ਪੈਨਸ਼ਨ ਆਈ ਅੱਜ।
ਕਿਉਂ?
ਜਿਹੜੇ ਮਹੀਨੇ ਤੋਂ ਰਾਤ ਲੜਦੀ ਸੀਗੀ ਵੀ ਮੈਨੂੰ ਤਾਂ
ਇਹ ਤਾਂ ਮਾਮ ਚਾਹੇ ਹੁਣ ਜਿਵੇਂ ਤੁਸੀਂ ਕੱਲਾ ਲੈਣਾ ਦੋਨੇ ਪਾਸੇ ਇਹਦੇ ਅਹ ਹੁਣ ਕੱਲਾ ਲੈ ਲਓ ਸਿਆਲਾਂ ਚ ਆਪਾਂ ਇੱਥੇ ਰਜਾਈ ਪਾ ਲੈਣੀ ਆ ਉਹਦੇ ਜੱਪ ਲੱਗੀ।
ਰਾਤ ਲੜਦੀ ਸੀਗੀ।
ਉਹ ਨਹੀਂ ਲਿਆਂਦੇ ਚਿਤਲੇ ਮਿਤਲੇ ਜੋ ਤਾਂ ਐਵੇਂ ਸੀ ਕਵਰ।
ਹੂੰ
ਹੁਣ
ਹੂੰ ਆਹ ਦੇਖ ਨਾ ਉਹਦੇ ਨਾਲ ਹੈਗਾ ਹੈਗਾ
ਹਾਂ ਇੱਕ ਆ ਲਿਆਂਦਾ ਦੋ ਲਿਆਂਦੇ ਤੁਹਾਨੂੰ।
ਚੱਲ
ਹੂੰ
ਨਾ ਤਾਂ ਹੀ ਅੱਧੀ ਰਾਤ ਕਰ ਲਈ ਹੈ।
ਉਹ ਚੱਲ ਤੇਰਾ ਟਾਈਮ ਲੱਗ ਤੈਨੂੰ ਨਹੀਂ ਪਤਾ
ਹਾਂ ਟਾਈਮ ਤੇ ਜੇ ਕੱਲਾ ਮੁੰਡਾ ਹੁੰਦਾ ਹੁੰਦਾ ਤੇ
ਹਾਂ ਦੇਖ
ਲੈ ਲੈ ਚੱਕ ਤਾਂ ਤੋਂ ਲੜਦੀ।
ਉਦੋਂ ਮੈਂ ਕੀ ਦੋਂਗੇ ਲਪੇਟਣਾ
ਹਾਂ।
ਚੱਕ ਹੁਣ ਇੱਕ ਹੋਰ ਲੈ ਲਾ।
ਦੋ ਲਿਆਂਦੇ
ਚੱਕ ਦੋ ਲਿਆ ਤੇ ਹੁਣ।
ਦੋ ਲਿਆ ਤੇ ਆਏ ਨਹੀਂ ਕਹਿੰਦਾ ਵੀ ਇੱਕ ਮੇਰਾ ਇੱਕ ਤੇਰਾ।
ਹੂੰ
ਲੈ।
ਚਲੋ ਉਹਦਾ ਕੋਈ ਗੱਲ ਨਹੀਂ।
ਹੁਣ ਇੱਕ ਤੇਰਾ ਤੇ ਇੱਕ ਡੈਡੀ ਦਾ ਹੀ ਹੋਊਗਾ ਫਿਰ।
ਹਾਂ। ਆਹ ਤੁਮਨੇ ਹੈ ਜਿਹੜਾ ਸੀਗੀ। ਆਉਣੇ ਹੂੰ ਅੱਛਾ।
ਨਹੀਂ ਜਾਣ ਉਹ ਪੂਰੇ ਆ।
ਨਹੀਂ ਚੀਜ਼ਾਂ ਦਾ ਬਹੁਤ ਵਧੀਆ ਉਹਨਾਂ ਦੇ ਆਹ ਤਾਂ ਚਾਹੇ ਤੂੰ ਸਿਆਲਾਂ 'ਚ ਵੀ ਕੱਲੀ ਲੈ ਕੇ ਪੈ ਜਾ।
ਆ ਦੇਖੋ ਨਾਲੇ ਖੁੱਲੀ ਦੇਖੋ ਕਿੰਨੀ ਆ।
ਦੇਖ ਲਾ।
ਹੂੰ ਰਜਾਈ ਦਾ ਕਵਰ ਆ
ਨਾਲੇ ਲਿਆਂਦੀ ਡਕੋਰ ਵਾਲੇ
ਇਹ ਪਤਾ ਮੈਂ ਐ ਲਿਆਂਦੀ ਆ ਕਈ ਵਾਰੀ ਐ ਜਿਵੇਂ ਮੰਜੇ ਤੇ ਤੂੰ ਅੱਧੀ ਵਿਛਾ ਕੇ ਅੱਧੀ ਐ ਲਵੇਟ ਕੇ ਲੈ ਲਾ ਉੱਤੇ ਚਾਹੇ।
ਪੂਰੇ ਡਬਲ ਆ। ਦੇਖਿਆ ਸੋਹਣੇ ਆ
ਵੱਡੀ ਲਿਆਂਦੀ ਆ।
ਹੂੰ
ਕਿਵੇਂ ਲੱਗੇ?
ਵਧੀਆ ਜਦ ਆ ਗਈ ਚੀਜ਼ ਵਧੀਆ ਹੀ ਵਧੀਆ ਹੁੰਦੀ ਆ।
ਪੈਸੇ ਲੱਗੇ ਪੈਸੇ ਲੱਗੇ।
7000 ਦੇ ਲਿਆਂਦੇ ਆ।
ਪੈਸੇ ਲੱਗੇ।
ਵਾਹ ਬਸ ਉਮਰ
ਜਿਹੜੀ ਇਹ ਦੂਜੀ ਹੁੰਦੀ ਆ ਨਾ ਐਵੇਂ ਹੁੰਦੀ ਆ।
ਆ ਦੇਖ ਲਾ ਆ ਦੇਖ
ਦੇਖਿਆ ਪਾਲੇ ਪੈਸੇ ਲਵਾਏ ਨੇ ਤਾਂ ਅੱਜ।
ਡੈਡ ਨੇ ਦਿੱਤੇ ਆ ਵੈਸੇ।
ਜੇ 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 ਉੱਥੇ ਤੂੰ ਹੁੰਦੀ ਓਏ ਤੂੰ ਤਾਂ ਲਾੜੀ ਬਣਾਈ ਭਾਈ ਨਾ।
ਤੁਸੀਂ ਕੀ ਕਹਿਣਾ ਸੀ? ਅਸੀਂ ਉੱਥੇ ਚੇਤੇ ਕੀਤਾ ਜਦੋਂ ਭਾਈ ਕਹਿੰਦਾ ਸੈੱਟ ਆ ਵੀ ਡਿਸਕਾਊਂਟ 'ਚ ਤੁਹਾਨੂੰ ਸਾਰਾ ਮਿਲ ਜੂ।
ਇਹਨੇ ਕਿਹੜਾ ਰਹਿਣ ਦੇ ਛੱਡੋ ਪਰੇ ਮੋਰੇ ਕੇ ਬਾਹਰ ਮੂਰੇ ਆ ਜਾਂਦੇ ਆ
ਜਗਰਾਵਾਂ।
ਹਾਂ।
ਕਿਆ ਹੋਇਆ
ਪਰ ਇਹਦਾ ਠੰਡ ਨਹੀਂ ਲੱਗਣੀ ਚਾਹੇ ਇਕੱਲਾ ਲੈ ਲਿਓ ਸਾਰੇ ਸਿਆਲਾਂ ਚ ਇੰਨਾ ਵਧੀਆ ਵਾ।
ਹੂੰ
ਠੰਡ ਤਾਂ ਊਂ ਵੀ ਲੱਗਣੋਂ ਹਟ ਗਈ ਉਦੋਂ ਯਾਰ ਕਹਿੰਦਾ ਤੂੰ।
ਹਾਂ ਉਹੀ ਹਟ ਗਈ ਉਹ ਤਾਂ।
ਲਓ ਜੀ।
ਤੁਸੀਂ ਤਾਂ ਲੋੜਾ ਹੀ ਮਾਰਤਾ ਮੇਰਾ ਥੋੜੋ
ਹਾਂ ਅੱਜ ਤਾਂ ਫਿਰ
ਹੁਣ ਨਹੀਂ ਹੁੰਦਾ।
ਹੂੰ
ਨਾ ਹੂੰ ਡੈਡ ਨੇ
ਡੈਡ ਨੇ ਦਿੱਤੇ ਡੈਡ ਕਹਿੰਦੇ ਲੈ ਲਓ।
ਹੂੰ
ਦੇਣੇ ਸੀਗੇ ਹੁਣ।
ਹੂੰ।
ਕਿਉਂ
ਹਾਂ ਦੱਸਦੇ ਪਏ ਆ ਗਏ। ਬਸ।
ਤੇ ਫਿਰ ਆ ਹੀ ਗਏ ਨਾ।
ਹਾਂ
ਹਾਂ ਆ ਹੀ ਗਏ ਨਾ।
ਤੇ ਫਿਰ ਤਾਂ ਹੀ ਲਏ।
ਹਾਂ ਤਾਂ ਹੀ ਲਏ ਆ।
ਬਸ ਫਿਰ।
ਹਾਂ ਜੇ ਮੇਰੇ ਵਰਗੀ ਕਹਿ ਦਿੰਦੀ ਆ ਤਾਂ ਦੋ ਦੋ ਗਿੱਠਾਂ ਮੁੜਕਣਾ।
ਲੈ ਦੱਸ, ਇਹ ਵੀ ਹੁਣ ਤੈਨੂੰ ਲੈ ਕੇ ਤੇ ਆ।
ਨਾ ਮੈਨੂੰ ਲੈ ਕੇ ਦਿੱਤੇ ਆ ਮੈਨੂੰ।
ਆ ਸੁਣ ਲੈ ਵੀ
ਲੈ
ਮੈਂ ਤਾਂ ਚਾਦਰ 'ਚ ਵੀ ਸਾਰ ਲੈਣਾ ਸੀ ਮੇਰਾ ਕੀ
ਚੱਲ ਲੈ ਜਾਓ
ਲੈ ਲੈ ਤੂੰ Surprise.
ਕਿਉਂ ਲੈ
ਹਾਂ ਚੱਕ।
ਦੇ ਦੋ ਲੈ ਵੀ ਇਹ ਗੱਲ ਗਲਤ ਆ ਵੀ।
ਇੱਕ ਲਾ ਲਿਆ ਕੇ ਦਿੱਤਾ ਹੁਣ ਤੈਨੂੰ।
ਨਾ ਮੈਂ ਤਾਂ ਚਾਦਰ 'ਚ ਵੀ ਸਾਫ ਮੈਂ ਤਾਂ ਹੁਣ ਵੀ ਆ ਚਾ- ਚਾਦਰ 'ਚ ਹੀ
ਆ ਲੈ ਦੋ
ਆਹ ਡੈਡ ਕਹਿੰਦੇ ਨਾਲੇ ਸੋਹਣਾ ਪੜਦੇ ਨਾਲ ਮੈਚ ਆਪਣੇ ਸਾਰੇ ਪੇਪਰ ਨੂੰ
ਪੈਂਦੇ ਹਾਂ ਹੋਰ ਮੈਂ ਤਾਂ ਕਰਕੇ ਡੈਡ ਸਾਰੀ ਰਾਤ ਨੂੰ
ਇਹ ਤਾਂ ਇਹਨੇ ਕਿਹਾ ਵਾ। ਇਹ ਮੈਚ ਤਾਂ ਇਹਨੇ ਕਿਹਾ ਇਹ ਤਾਂ ਡੈਡੀ ਦਾ ਵੀ ਨਾਂ ਲਈ ਜਾਂਦੀ ਐ।
ਹਾਂ ਮੈਂ ਤਾਂ ਕਰਨ ਇਹ ਸ਼ੇਰ ਆ।
ਹਾਂ ਅੱਜ ਤਾਂ ਦੋਹੇ ਸੀਗੇ। ਪਿਓ ਧੀ ਇਹਨਾਂ ਨੇ ਫੱਟੇ
ਹੂੰ
ਸੋਨੇ
ਚੱਕਿਆ ਪੂਰੇ।
ਹੂੰ
ਕਿਵੇਂ ਰੋਟੀ ਰੋਟੀ ਲਾ ਲਓ
ਹੂੰ। ਸੋਹਣੇ ਆ ਨਾ
ਰੋਟੀ ਕੀ ਬਣਾਇਆ ਅੱਜ?
ਮੈਂ ਤਾਂ ਭੁਰਜੀ ਬਣਾਈ ਆ ਮੇਥੀ
ਭੁਰਜੀ।
ਮੇਥਿਆਂ ਦੀ?
ਪਾ ਕੇ ਆਲੂ ਪਾ ਕੇ।
ਹੂੰ
ਹੂੰ
ਬਣਾ ਕੇ ਭੁਰਜੀ।
ਹੂੰ।
ਲਾ ਚੱਕ ਕੱਢ ਲਿਆ ਮੂੰਹ।
ਤੂੰ ਰੋਟੀ ਖਾ ਲਈ?
ਹੂੰ
ਮੈਂ ਤਾਂ ਖਾ ਲਈ ਛੇ ਵਜੇ ਪਕਾ ਕੇ।
ਚਲੋ ਚੱਲ ਸੋਹਣੇ ਕਰਾ
ਚੱਲ ਕੋਈ ਨਾ ਕੋਈ ਰੋਟੀ।
ਹੂੰ।
ਬਣਾ ਕਰਾ।